ਪਸਾਰਾ ਪਸਾਰ ਕੇ ਕੀ ਕਰਨਾ ਹੈ, ਜਿਸ ਸੰਸਾਰ ਦੇ ਵਿੱਚ ਰਹਿਣਾ ਹੀ ਨਹੀਂ। ਇਸ ਗੱਲ ਨੂੰ ਉਹਨਾਂ ਨੇ ਸਮਝਿਆ ਜਿਹੜੇ ਜੁੜੇ ਹੋਏ ਹਨ, ਜਿਹੜੇ ਗੁਰਬਾਣੀ ਦੀ ਰੋਸ਼ਨੀ ਵਿੱਚੋਂ ਗਿਆਨ ਲੈ ਕੇ ਜਿਨ੍ਹਾਂ ਨੇ ਗੱਲ ਨੂੰ ਹਿਰਦੇ ਵਿੱਚ ਧਾਰਨ ਕਰ ਲਿਆ ਹੈ ਕਿ ਜੇ ਸੰਸਾਰ ਦੇ ਵਿੱਚ ਰਹਿਣਾ ਨਹੀਂ, ਸਾਰੀਆਂ ਚੀਜ਼ਾਂ ਚੱਲਣ ਵਾਲੀਆਂ ਹਨ, ਕੋਈ ਇੱਥੇ ਰਹਿਣ ਵਾਲੀ ਨਹੀਂ। ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਨੇ ਤਾਂ ਇੱਥੋਂ ਤੱਕ ਵੀ ਕਿਹਾ, ਨਾ ਧਰਤੀ ਰਹੇਗੀ, ਨਾ ਆਕਾਸ਼ ਰਹੇਗਾ, ਨਾ ਸੂਰਜ ਰਹੇਗਾ, ਨਾ ਚੰਦ ਰਹੇਗਾ, ਨਾ ਤਾਰੇ ਰਹਿਣਗੇ, ਕੁਝ ਨਹੀਂ ਰਹੇਗਾ। ਇੱਥੋਂ ਤੱਕ ਕਿ ਸਰੀਰ ਵੀ ਸੰਸਾਰ ਵਿੱਚ ਸਦੀਵੀ ਨਹੀਂ ਰਹਿਣਾ। ਗੁਰਬਾਣੀ ਕਹਿੰਦੀ ਹੈ, ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਇਹੋ ਤਨ ਜਾਏਗਾ, ਸਕੋ ਤਾਂ ਲੇਹੋ ਬਹੋਰ। ਇਹ ਤਨ ਜਿਹੜਾ ਹੈ ਚਲੇ ਜਾਏਗਾ, ਖਾਕ ਹੋ ਜਾਏਗਾ। ਜੇ ਤੇਰੇ ਵਿੱਚ ਕੋਈ ਸਮਰੱਥਾ ਹੈ ਤਾਂ ਇਸ ਸਰੀਰ ਨੂੰ ਰੱਖ ਲੈ। ਜੇ ਤੇਰੇ ਵਿੱਚ ਕੋਈ ਸਮਰੱਥਾ ਹੈ, ਇਹ ਸਰੀਰ ਨੂੰ ਰੱਖ ਲੈ, ਨਹੀਂ ਤਾਂ ਇਹ ਸਰੀਰ ਰਹਿਣਾ ਨਹੀਂ। ਕਬੀਰ ਇਹੋ ਤਨ ਜਾਏਗਾ, ਸਕੋ ਤਾਂ ਲੇਹੋ ਬਹੋਰ, ਨਾਂਗੇ ਪਾਵੋਂ ਤੇ ਗਏ ਜਿਨ ਕੇ ਲਾਖ ਕਰੋੜ। ਕਹਿਣ ਲੱਗੇ ਨੰਗੇ ਪੈਰਾਂ ਤੋਂ ਕਰੋੜਾਂ ਦੇ ਕਰੋੜ ਤੁਰ ਗਏ, ਕਰੋੜਾਂ ਦੇ ਕਰੋੜ ਜਿਹੜੇ ਨੇ ਉਹ ਨੰਗੇ ਪੈਰੀਂ ਚਲੇ ਗਏ, ਖਾਲੀ ਹੱਥ ਚਲੇ ਗਏ, ਕੁਝ ਵੀ ਸੰਸਾਰ ਤੋਂ ਲੈ ਕੇ ਨਹੀਂ ਗਏ। ਅਸੀਂ ਆਸਾ ਦੀ ਵਾਰ ਦਾ ਸ਼ਬਦ ਪੜ੍ਹਦੇ ਹਾਂ, ਕਪੜੁ ਰੂਪੁ ਸੁਹਾਵਣਾ ਛਡਿ ਦੁਨੀਆ ਅੰਦਰਿ ਜਾਵਣਾ। ਗੁਰੂ ਪਿਆਰਿਓ, ਕਿ ਇੱਥੋਂ ਤੱਕ ਕਿ ਇਹ ਸਰੀਰ ਰੂਪ ਜਿਹੜਾ ਕੱਪੜਾ ਹੈ, ਅਸੀਂ ਜਪਜੀ ਸਾਹਿਬ ਪੜ੍ਹਦੇ ਹਾਂ, ਉਹਦੇ ਵਿੱਚ ਮਹਾਰਾਜ ਕਹਿੰਦੇ ਨੇ ਕਰਮੀ ਆਵੇ ਕੱਪੜਾ ਨਦਰੀ ਮੁਖ ਦਵਾਰ। ਇਹ ਕਰਮਾਂ ਦੇ ਨਾਲ ਤੈਨੂੰ ਸਰੀਰ ਰੂਪ ਕੱਪੜੇ ਦੀ ਪ੍ਰਾਪਤੀ ਹੋਈ ਹੈ, ਕਰਮਾਂ ਦੇ ਨਾਲ। ਵੱਡੇ ਭਾਗ ਇਹੋ ਸਰੀਰ ਪਾਇਆ, ਮਾਨਸ ਜਨਮ ਸ਼ਬਦ ਚਿਤ ਲਾਇਆ। ਵੱਡੇ ਭਾਗਾਂ ਦੀ ਨਿਸ਼ਾਨੀ ਸੀ ਕਿ 84 ਲੱਖ ਜੂਨਾਂ ਨੂੰ ਭੋਗ ਕੇ ਸਾਨੂੰ ਮਨੁੱਖਾ ਸਰੀਰ ਦੀ ਪ੍ਰਾਪਤੀ ਹੁੰਦੀ ਆ, ਵੱਡੇ ਭਾਗਾਂ ਨਾਲ। ਪਰ ਕਹਿਣ ਲੱਗੇ ਇਹ ਸਰੀਰ ਰੂਪ ਜਿਹੜਾ ਕੱਪੜਾ ਹੈ, ਸਰੀਰ ਰੂਪ ਕੱਪੜਾ, ਕਪੜੁ ਰੂਪੁ ਸੁਹਾਵਣਾ, ਇਹ ਜਿਹੜਾ ਸੋਹਣਾ ਸੁੰਦਰ, ਜਿਸ ਵਾਹਿਗੁਰੂ ਨੇ ਇਹਦੀ ਬਣਤਰ ਬਣਾਈ ਹੈ ਸੁੰਦਰ, ਕਪੜੁ ਰੂਪੁ ਸੁਹਾਵਣਾ ਛਡਿ ਦੁਨੀਆ ਅੰਦਰ ਜਾਵਣਾ। ਯਾਦ ਰੱਖੀਂ ਸੱਜਣਾ, ਇਹਨੂੰ ਵੀ ਤੂੰ ਦੁਨੀਆ ਦੇ ਅੰਦਰ ਛੱਡ ਕੇ ਚਲਾ ਜਾਣਾ ਹੈ।
ਇਹ ਵੀ ਦੁਨੀਆ ਅੰਦਰ ਛੱਡ ਕੇ ਤੇਰੀ ਕਾਇਆ, ਤੇਰੀ ਆਤਮਾ ਨੇ ਇਹਨੂੰ ਛੱਡ ਕੇ ਚਲਾ ਜਾਣਾ ਹੈ। ਕਪੜੁ ਰੂਪੁ ਸੁਹਾਵਣਾ ਛਡਿ ਦੁਨੀਆ ਅੰਦਰਿ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਕਹਿਣ ਲੱਗੇ ਮੰਦਾ ਤੇ ਚੰਗਾ, ਜੇ ਮੰਦਾ ਕੀਤਾ ਹੈ ਮੰਦੇ ਦਾ ਮਾੜਾ ਹੀ ਰਿਜ਼ਲਟ ਹੋਵੇਗਾ, ਚੰਗਾ ਕੀਤਾ ਤੇ ਚੰਗੇ ਦਾ ਕੋਈ ਚੰਗਾ ਤੈਨੂੰ ਫਲ ਮਿਲੇਗਾ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਆਪਣੇ ਆਪ ਹੀ ਤੈਨੂੰ ਕੀਤੇ ਹੋਏ ਦਾ ਪ੍ਰਾਪਤ ਹੋਵੇਗਾ। ਜੋ ਕੁਝ ਕੀਤਾ ਤੈਨੂੰ ਹੀ ਪ੍ਰਾਪਤ ਹੋਣਾ, ਦੂਜੇ ਨੂੰ ਨਹੀਂ। ਤੇਰੇ ਕੀਤੇ ਦੋਸ਼ਾਂ ਦਾ ਹਿਸਾਬ ਕਿਤਾਬ ਤੈਨੂੰ ਹੀ ਭੁਗਤਣਾ ਪਏਗਾ, ਦੂਜੇ ਨੂੰ ਨਹੀਂ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨ ਭਾਵੰਦੇ। ਜਿਹੜੇ ਮਨ ਭਾਉਂਦੇ ਸੰਸਾਰ ਵਿੱਚ ਹੁਕਮ ਕੀਤੇ ਆ, ਹੁਕਮ ਚਲਾਏ ਨੇ। ਹੁਕਮ ਕੀਏ ਮਨ ਭਾਵੰਦੇ, ਰਾਹੇ ਭੀੜੇ ਅੱਗੇ ਜਾਵਣਾ। ਇੱਥੇ ਔਰੰਗਜ਼ੇਬ ਵਰਗਿਆਂ ਨੇ ਤਾਨਾਸ਼ਾਹੀ ਦੇ ਹੰਕਾਰ ਵਿੱਚ, ਰਾਜ ਦੇ ਗਰੂਰ ਵਿੱਚ ਇੰਨੇ ਜ਼ਿਆਦੇ ਹੁਕਮ ਚਲਾਏ, ਇੱਥੋਂ ਤੱਕ ਕਹਿ ਦਿੱਤਾ ਵੀ ਕਸ਼ਮੀਰੀ ਪੰਡਤਾਂ ਦੇ ਜਿਹੜੇ ਨੇ ਜੰਝੂ ਲਾਹ ਦਿਓ, ਉਹਨਾਂ ਦੇ ਤਿਲਕ ਲਾਹ ਦਿਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਔਰੰਗਜ਼ੇਬ ਨੂੰ ਲਲਕਾਰਿਆ। ਕਹਿਣ ਲੱਗੇ, ਏ ਔਰੰਗਜ਼ੇਬ, ਤੂੰ ਰਾਜ ਦੇ ਨਸ਼ੇ ਦੇ ਗਰੂਰ ਵਿੱਚ ਇੰਨਾ ਹੰਕਾਰੀ ਹੋ ਗਿਆ, ਇੱਕ ਧਰਮ ਨੂੰ ਖਤਮ ਕਰਨ ਵਾਸਤੇ ਤੂੰ ਬਹੁਤ ਜ਼ਿਆਦਾ ਯਤਨ ਕਰ ਰਿਹਾ ਕਿ ਮੈਂ ਤਿਲਕ ਨਹੀਂ ਰਹਿਣ ਦੇਣਾ, ਮੈਂ ਜੰਝੂ ਨਹੀਂ ਰਹਿਣ ਦੇਣਾ। ਪਰ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਔਰੰਗਜ਼ੇਬ, ਮੈਂ ਆਪਣੀਆਂ ਰਗਾਂ ਵਢਾ ਕੇ ਇਹੋ ਜਿਹਾ ਜੰਝੂ ਇਹਨਾਂ ਦੇ ਗਲ ਵਿੱਚ ਪਾ ਦੇਵਾਂਗਾ, ਆਪਣੀਆਂ ਰਗਾਂ ਦੇ ਰਕਤ, ਆਪਣੀਆਂ ਰਗਾਂ ਦੇ ਖੂਨ ਦਾ ਇਹੋ ਜਿਹਾ ਟਿੱਕਾ ਲਾ ਦਿਆਂਗਾ, ਨਾ ਤੂੰ ਜੰਝੂ ਲਾਹ ਸਕਦਾ ਹੈ ਤੇ ਨਾ ਤੂੰ ਇਹਨਾਂ ਦਾ ਟਿੱਕਾ ਲਾ ਸਕਦਾ। ਆਖੋ ਸਤਨਾਮ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅੱਗੇ ਆਏ। ਇੱਥੇ ਹੁਕਮ ਕਰਨ ਵਾਲੇ ਜਿਹੜੇ ਨੇ, ਜਬਰੀ ਮੁਸਲਮਾਨ ਬਣਾਉਣ ਵਾਲੇ ਜਿਹੜੇ ਨੇ, ਉਹਨਾਂ ਨੂੰ ਲਲਕਾਰਦੇ ਨੇ ਸੱਚ ਦਾ ਪਹਿਰਾ ਦੇਣ ਵਾਲੇ। ਮਹਾਰਾਜ ਕਹਿੰਦੇ, ਤੂੰ ਹੁਕਮ ਤਾਂ ਕਰਦਾ ਹੈ, ਯਾਦ ਰੱਖੀਂ ਇੱਕ ਦਿਨ ਤੈਨੂੰ ਭੀੜੇ ਰਸਤੇ ਤੁਰਨਾ ਪਏਗਾ। ਹੁਕਮ ਕੀਏ ਮਨ ਭਾਵੰਦੇ, ਰਾਹੇ ਭੀੜੇ ਅੱਗੇ ਜਾਵਣਾ, ਭੀੜੀ ਗਲੀ ਵਿੱਚ ਤੁਰਨਾ ਪਏਗਾ, ਭੀੜੇ ਰਸਤਿਆਂ ਵਿੱਚੋਂ ਗੁਜ਼ਰਨਾ ਪਏਗਾ। ਹੁਕਮ ਕੀਏ ਮਨ ਭਾਵੰਦੇ, ਰਾਹੇ ਭੀੜੇ ਅੱਗੇ ਜਾਵਣਾ, ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ ਡਰਾਵਣਾ। ਸੰਸਾਰ ਵਿੱਚੋਂ ਸੱਜਣਾ ਤੂੰ ਇਹੋ ਜਿਹਾ ਬਣ ਕੇ ਜਾਣਾ ਹੈ, ਜਿੰਨਾ ਕੁਝ ਇਕੱਠਾ ਕੀਤਾ ਸੀ ਕੁਝ ਵੀ ਨਹੀਂ ਤੇਰੇ ਨਾਲ ਜਾਣਾ, ਨਗਨ ਹੋ ਕੇ ਸੰਸਾਰ ਵਿੱਚੋਂ ਤੂੰ ਚਲਾ ਜਾਏਗਾ, ਕੁਝ ਵੀ ਤੇਰੇ ਨਾਲ ਨਹੀਂ ਜਾਣਾ। ਇਸ ਵਾਸਤੇ ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਮਹਾਰਾਜ ਕਹਿੰਦੇ ਕੀਤੇ ਹੋਏ ਔਗਣਾਂ ਕਰਕੇ ਅੰਤ ਵੇਲੇ ਤੈਨੂੰ ਪਛੋਤਾਵ ਕਰਨਾ ਪਏਗਾ।
ਮਹਾਰਾਜ ਕਹਿੰਦੇ, ਸੱਜਣਾ, ਇਹ ਮਤਾ ਸੋਚੀਂ ਕਿ ਜੋ ਕੁਝ ਵੀ ਮੈਂ ਪਸਾਰਾ ਇਕੱਠਾ ਕੀਤਾ ਹੈ, ਇਹਨਾਂ ਵਿੱਚੋਂ ਕੁਝ ਵੀ ਮੇਰੇ ਨਾਲ ਚਲਾ ਜਾਏਗਾ। ਮਹਾਰਾਜ ਕਹਿੰਦੇ, ਕੁਝ ਵੀ ਤੇਰੇ ਨਾਲ ਨਹੀਂ ਜਾਣਾ। ਇਹ ਸਮਝ ਲੈ ਕਿ ਤੂੰ ਸੰਸਾਰ ਵਿੱਚੋਂ ਚਲਾ ਜਾਣਾ ਹੈ, ਤੇਰਾ ਸਮਾਂ ਜਿਹੜਾ ਹੈ ਸਮਾਪਤ ਹੋ ਜਾਣਾ ਹੈ। ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਸਮਝ ਲਿਆ ਹੈ, ਉਹ ਕਦੇ ਵੀ ਇਹਨਾਂ ਸੰਸਾਰ ਦੇ ਝਮੇਲਿਆਂ ਵਿੱਚ ਨਹੀਂ ਪੈਂਦੇ। ਉਹਨਾਂ ਤੇ ਗੁਰੂ ਕਿਰਪਾ ਕਰਦਾ ਹੈ, ਉਹਨਾਂ ਤੇ ਪ੍ਰਮਾਤਮਾ ਮਿਹਰ ਕਰਦਾ ਹੈ, ਪ੍ਰਮਾਤਮਾ ਬਖਸ਼ਿਸ਼ ਕਰਦਾ ਹੈ। ਉਹ ਸਮਝ ਲੈਂਦੇ ਨੇ ਕਿ ਸੰਸਾਰ ਝੂਠਾ ਹੈ, ਜੀਵਨ ਜਿਹੜਾ ਹੈ ਝੂਠਾ ਹੈ, ਮਰਨਾ ਜਿਹੜਾ ਹੈ ਉਹ ਸੱਚ ਹੈ। ਇਸ ਵਾਸਤੇ ਪਿਆਰਿਓ, ਸੰਸਾਰ ਦੇ ਵਿੱਚ ਕੀਤੀ ਸੇਵਾ, ਪੜ੍ਹੀ ਬਾਣੀ, ਪਰਉਪਕਾਰ ਹੀ ਸੰਸਾਰ ਦੇ ਵਿੱਚ ਕੀਤੇ ਹੋਏ ਕੰਮ ਆਉਣੇ ਨੇ। ਬਾਕੀ ਝਮੇਲੇ ਧੰਦੇ ਕਿਸੇ ਕੰਮ ਨਹੀਂ ਆਉਣੇ। ਇਹ ਧੰਦੇ ਤਾਂ ਇੱਕ ਦਿਨ ਬੰਧਨ ਦਾ ਕਾਰਨ ਬਣ ਜਾਣਗੇ। ਮਹਾਰਾਜ ਕਹਿੰਦੇ, ਬਾਣੀ ਪੜ੍ਹੇਗਾ, ਇਹ ਤੇਰੇ ਕੰਮ ਆ ਜਾਏਗੀ, ਸੇਵਾ ਕਰੇਗਾ, ਇਹ ਤੇਰੇ ਕੰਮ ਆ ਜਾਏਗੀ, ਗੁਰੂ ਅੱਗੇ ਟੇਕਿਆ ਹੋਇਆ ਮੱਥਾ ਤੇਰੇ ਕੰਮ ਆ ਜਾਏਗਾ, ਪਰ ਸੰਸਾਰ ਦੇ ਝਮੇਲੇ ਤੇਰੇ ਕੰਮ ਨਹੀਂ ਆਉਣੇ।